ਨਗਾਰੇ ਦੇ ਜਿਹੜੇ ਨਾ ਦੋਹਰੀ, ਪ- ਕਾਰੀ, ਦੋਹਰੀ, ਤੇਰੀ ਤੇ ਚੌਰੀ, ਚਾਰ ਚੋਬਾਂ ਹੁੰਦੀਆਂ। ਜਦੋਂ ਨਗਾ- ਦਲ ਦੇ ਵਿੱਚ ਸਵੇਰੇ ਅੰਮ੍ਰਿਤ ਵੇਲੇ ਸ਼ਰਦਾਈ ਬਣਦੀ ਹੈ ਸਵਾ ਤਿੰਨ ਵਜੇ, ਉਦੋਂ ਫਿਰ ਐਸ ਲੋਟ ਪਹਿਲੀ ਪ- ਕਾਰੀ ਚੋਬ ਲੱਗਦੀ ਆ। ਇਹ ਕਾਰੀ ਚੋਬ ਆ। ਫਿਰ ਜਦੋਂ ਲੰਗਰ ਦੀ ਚੋਬ ਲੱਗਦੀ ਆ ਤੇ ਉੱਥੇ ਦੱਸਦਾ ਨਹੀਂ ਕੋਈ ਕਿ ਕੀ ਕਾਦੀ ਆ, ਉਹ ਸਿਰਫ ਸਾਊਂਡ ਸੁਣ ਕੇ ਸਾਨੂੰ ਪਤਾ ਲੱਗਦਾ ਕਿ ਹੁਣ ਇਸ ਵਕਤ ਕੀ ਵਰਤਦਾ ਪਿਆ ਵਾ, ਕਿਉਂਕਿ ਦੂਰ ਦੂਰ ਸਿੰਘ ਬੈਠੇ ਹੁੰਦੇ, ਸਿਰਫ ਸਾਊਂਡ ਦੇ ਨਾਲ ਅਸੀਂ ਪਤਾ ਕਰਨਾ ਕਿ ਕੀ ਵਰਤਦਾ, ਚੋਬ ਚੋਬ ਸੁਣ ਕੇ। ਫਿਰ ਜਦੋਂ ਲੰਗਰ ਵਰਤਣਾ, ਇਹ ਲੰਗਰ ਆ। ਫਿਰ ਜਦੋਂ ਚਾਲਾ ਵੱਜਣਾ, ਜਦੋਂ ਚਾਲੇ ਦੀ ਚੋਬ ਲੱਗਣੀ।